ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Samar boutique ਤੇ। ਅੱਜ ਆਪਾਂ ਨੇ ਤੁਹਾਨੂੰ ਦੱਸਣੀ ਆ ਸਟ੍ਰੇਟ ਸਲਵਾਰ ਦੀ ਜਿਹੜੀ ਆ ਕਟਿੰਗ, ਉਹ ਆਪਾਂ ਨੇ ਕਿਵੇਂ ਕਰਨੀ ਹੈ। ਠੀਕ ਹੈ ਜੀ, ਆਪਾਂ ਨੇ ਕਸਟਮਰ ਦੀ ਲੈਂਥ ਲੈ ਲੈਣੀ ਆ। ਜਿੰਨੀ ਵੀ ਸਾਡੇ ਕੋਲ ਕਸਟਮਰ ਦੀ ਲੈਂਥ ਆ, ਉਹਦੇ ਵਿੱਚੋਂ ਆਪਾਂ ਨੇ 5 ਜਿਹੜੇ ਆ ਉਹ ਮਾਈਨਸ ਕਰ ਦੇਣੇ ਆ, 5 ਇੰਚ ਆਪਾਂ ਨੇ ਘਟਾ ਦੇਣੇ ਆ। ਠੀਕ ਹੈ ਜੀ, ਆ ਸਾਡੇ ਕੋਲ ਕਸਟਮਰ ਦੀ ਲੈਂਥ ਸੀਗੀ 34 ਇੰਚ, ਆਪਾਂ ਨੇ ਜਦੋਂ 5 ਮਾਈਨਸ ਕੀਤੇ ਤਾਂ ਸਾਡੇ ਕੋਲ ਆ ਜਾਊਗਾ ਜੀ 29 ਤੇ ਆਪਾਂ ਨੇ ਵਿੱਚ ਪਲੱਸ 1 ਕਰ ਲੈਣਾ 30। ਠੀਕ ਹੈ ਜੀ, ਹਾਫ ਇੰਚ ਦਾ ਆਪਾਂ ਨੇ ਮਾਰਜਨ ਇਹਦੇ ਵਿੱਚ ਰੱਖਣਾ ਹੈਗਾ ਆ। ਸਾਡੇ ਕੋਲ ਕਸਟਮਰ ਦੀ ਜਿਹੜੀ ਸਲਵਾਰ ਦੀ ਨੀਚੇ ਤੋਂ ਪੌਂਚਾ ਰੈਡੀ ਆਪਾਂ ਨੇ ਕਰਨਾ ਮੋਹਰੀ, ਉਹ ਹੈਗੀ ਆ 6.5, ਤੇ ਆਪਾਂ ਨੇ 6.5 ਦੇ ਵਿੱਚ 3 ਇੰਚ ਪਲੱਸ ਕਰ ਦੇਣੇ ਆ। ਠੀਕ ਹੈ ਜੀ, 3 ਇੰਚ ਆਪਾਂ ਨੇ ਪਲੱਸ ਕਰ ਦੇਣੇ ਆ। ਫਿਰ ਅਸੀਂ ਰੱਖਣਾ ਹੈਗਾ ਆ ਆਸਣ। ਠੀਕ ਹੈ ਜੀ, ਆਸਣ ਅਸੀਂ ਨਾਰਮਲ ਰੱਖਾਂਗੇ, ਜਿੰਨਾ ਆਪਾਂ ਟੋਟਲ ਰੱਖਦੇ ਆ, ਕੋਈ ਇਹ 'ਚ ਵੱਧ ਨਹੀਂ ਕੋਈ ਘੱਟ ਨਹੀਂ ਕਰਨਾ ਹੈਗਾ। ਆਪਾਂ ਨੇ 10 ਇੰਚ ਇਹਦਾ ਹੈਗਾ ਰੱਖ ਦੇਣਾ ਆਸਣ। ਠੀਕ ਹੈ ਜੀ, ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਸ਼ੇਪਰ ਦੇ ਨਾਲ ਇਹਨੂੰ ਸ਼ੇਪ ਦੇ ਦੇਣੀ ਹੈਗੀ ਆ। ਇਸ ਤਰ੍ਹਾਂ ਆਪਾਂ ਇਹਨੂੰ ਸ਼ੇਪ ਦੇ ਦੇਣੀ ਆ। ਠੀਕ ਹੈ ਜੀ, ਜਿਹੜਾ ਸਾਂਝਾ ਪਾਸਾ ਆ ਉਧਰੋਂ ਇੱਧਰਲੀ ਸਾਈਡ ਨੂੰ ਪੌਂਚਾ ਰੈਡੀ ਰੱਖਣਾ ਹੈਗਾ ਆ, ਖੁੱਲਾ ਪਾਸਾ ਰੱਖਣਾ ਸੀ ਆਪਣੇ ਵੱਲ ਨੂੰ, ਕਿਉਂਕਿ ਅਗਰ ਆਪਾਂ ਇੱਧਰ ਖੁੱਲਾ ਪਾਸਾ ਰੱਖਿਆ ਤਾਂ ਸਾਨੂੰ ਵਿਚਕਾਰ ਤੋਂ ਸਿਲਾਈ ਲਗਾਉਣੀ ਪੈਣੀ ਆ। ਠੀਕ ਹੈ ਜੀ, ਇਸ ਕਰਕੇ ਆਪਾਂ ਨੇ ਖੁੱਲਾ ਪਾਸਾ ਆਪਣੇ ਵੱਲ ਦੀ ਸਾਈਡ ਨੂੰ ਹੀ ਰੱਖਣਾ ਆ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਸਟ੍ਰੇਟ ਸਲਵਾਰ ਬਣ ਜਾਂਦੀ ਆ। ਠੀਕ ਹੈ ਜੀ, ਆਹ ਸਟ੍ਰੇਟ ਸਲਵਾਰ ਆ। ਹੁਣ ਆਪਾਂ ਨੇ ਇਹਦੀ ਜਿਹੜੀ ਬੈਲਟ ਆ ਉਹ ਆਪਾਂ ਦੱਸਾਂਗੇ। ਇੱਥੋਂ 5 ਇੰਚ ਦੀ ਜਿਹੜੀ ਆ ਬੈਲਟ ਦੀ ਨਿਸ਼ਾਨੀ ਲਾ ਲੈਣੀ ਆ ਚੜਾਈ ਦੇ ਵਿੱਚ। ਠੀਕ ਹੈ ਜੀ, ਤੇ ਆਪਾਂ ਨੇ 21 ਇੰਚ ਦੀ ਜਿਹੜੀ ਬੈਲਟ ਆ ਉਹ ਪਾਉਣੀ ਹੈਗੀ ਆ। ਤੇ ਫਿਰ ਆਪਾਂ ਨੇ ਜਿਹੜੀ ਆ ਬੈਲਟ ਦੀ ਵੀ ਕਟਿੰਗ ਕਰ ਦੇਣੀ ਆ। ਬਹੁਤ ਹੀ ਸੌਖੇ ਤਰੀਕੇ ਨਾਲ ਸਟ੍ਰੇਟ ਸਲਵਾਰ ਦੀ ਕਟਿੰਗ ਹੋ ਜਾਂਦੀ ਆ ਤੇ ਬਹੁਤ ਹੀ ਪਾਈ ਹੋਈ ਸੋਹਣੀ ਲੱਗਦੀ ਆ। ਜੇ ਆਪਾਂ ਨੂੰ ਵੇਅਰ ਕਰੀਏ ਤਾਂ ਬਹੁਤ ਹੀ ਸੋਹਣੀ ਲੱਗਦੀ ਆ ਇਹ। ਇਸ ਤਰ੍ਹਾਂ ਜਿਹੜੀ ਸਾਡੀ ਸਟ੍ਰੇਟ ਸਲਵਾਰ ਆ ਇਹਦੀ ਹੋ ਗਈ ਆ ਕਟਿੰਗ। ਆ ਹੈਗੀ ਆ ਬੈਲਟ ਤੇ ਆ ਹੈਗੀ ਆ ਸਾਡੀ ਸਲਵਾਰ। ਠੀਕ ਹੈ ਜੀ, ਜੇ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰੋ।